ਗਿਆ। ਅਰਸ਼ ਅਤੇ ਸਾਜਨ ਤੇ ਪੁਲਿਸ ਨੇ FIR ਦਰਜ ਕੀਤੀ ਹੈ। ਆਪਣੇ ਦੋਵੇਂ ਪੁੱਤਰਾਂ ਦੇ ਨਾਲ ਕਤਲ ਕਰਨ ਦੇ ਲਈ ਸੁਖਬੀਰ ਪਹੁੰਚਿਆ ਸੀਗਾ। ਇਹ ਵੀ ਵੱਡਾ ਖੁਲਾਸਾ ਹੋਇਆ ਕਿ ਆਪਣੇ ਦੋਵੇਂ ਪੁੱਤਰਾਂ ਦੇ ਨਾਲ ਹੀ ਦਰਅਸਲ ਇਹ ਕਤਲ ਦੀ ਵਾਰਦਾਤ ਨੂੰ ਅੰਜਾਮ ਦੇਣ ਦੇ ਲਈ SGPC ਦਫ਼ਤਰ ਸੁਖਬੀਰ ਪਹੁੰਚਦਾ ਹੈ। ਤਿੰਨੇ ਮੁਲਜ਼ਮਾਂ ਦੀ ਗ੍ਰਿਫਤਾਰੀ ਦੇ ਲਈ ਪੁਲਿਸ ਵੱਲੋਂ ਲਗਾਤਾਰ ਰੇਡ ਕੀਤੀ ਜਾ ਰਹੀ ਹੈ। ਅਜੇ ਤੱਕ ਮੁਲਜ਼ਮਾਂ ਨੂੰ ਗ੍ਰਿਫਤਾਰ ਨਹੀਂ ਕਰ ਸਕੀ ਪੁਲਿਸ। ਹਾਲਾਂਕਿ ਵੱਡਾ ਸਵਾਲ ਹੈ ਕਿ ਆਖਿਰਕਾਰ ਮੁਲਜ਼ਮ ਕਦੋਂ ਪੁਲਿਸ ਦੀ ਗ੍ਰਿਫਤ ਵਿੱਚ ਆਉਣਗੇ। ਕੱਲ੍ਹ ਦਰਅਸਲ ਸੁਖਬੀਰ ਸਿੰਘ ਨੇ ਦਰਬਾਰਾ ਸਿੰਘ ਦਾ ਕਤਲ ਕਰ ਦਿੱਤਾ ਸੀ। ਸ੍ਰੀ ਸਾਹਿਬ ਦੇ ਨਾਲ ਵਾਰ ਕਰਕੇ ਦਰਬਾਰਾ ਸਿੰਘ ਦਾ ਕਤਲ ਕੀਤਾ ਜਾਂਦਾ ਹੈ। SGPC ਦਫ਼ਤਰ ਦੇ ਵਿੱਚ ਹੀ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ। ਦਰਅਸਲ ਦੱਸਿਆ ਜਾ ਰਿਹਾ ਹੈ ਕਿ ਜਦੋਂ ਖਾਣਾ ਖਾ ਰਹੇ ਸਨ ਤੇ ਇਸੇ ਦੌਰਾਨ ਹੀ ਦਰਅਸਲ ਜੋ ਮੁਲਜ਼ਮ ਹੈ ਆਪਣੇ ਪੁੱਤਰਾਂ ਦੇ ਨਾਲ, ਆਪਣੇ ਦੋਵੇਂ ਬੇਟਿਆਂ ਦੇ ਨਾਲ ਉੱਥੇ ਪਹੁੰਚਦਾ, ਜੋ ਹੁਣ ਪੁਲਿਸ ਦੇ ਵੱਲੋਂ ਇਹ ਵੱਡਾ ਖੁਲਾਸਾ ਕੀਤਾ ਗਿਆ ਤੇ ਇਸੇ ਦੌਰਾਨ ਉਸ ਦੇ ਵੱਲੋਂ ਇਹ ਪੂਰੀ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤਾਂ ਮੁਲਜ਼ਮ ਸੁਖਬੀਰ ਦੇ ਦੋਵੇਂ ਬੇਟਿਆਂ ਦੇ ਖਿਲਾਫ ਵੀ ਕੇਸ ਹੁਣ ਦਰਜ ਕਰ ਲਿਆ ਗਿਆ। ਅਰਸ਼ ਅਤੇ ਸਾਜਨ ਤੇ ਵੀ ਪੁਲਿਸ ਨੇ FIR ਦਰਜ ਕੀਤੀ ਹੈ। ਆਪਣੇ ਦੋਵੇਂ ਪੁੱਤਰਾਂ ਦੇ ਨਾਲ ਦਰਅਸਲ ਸੁਖਬੀਰ ਜੋ ਕਿ ਕਤਲ ਕਰਨ ਦੇ ਲਈ ਪਹੁੰਚਿਆ ਸੀਗਾ। ਤਿੰਨੇ ਮੁਲਜ਼ਮਾਂ ਦੀ ਗ੍ਰਿਫਤਾਰੀ ਲਈ ਲਗਾਤਾਰ ਪੁਲਿਸ ਦੇ ਵੱਲੋਂ ਜਿਹੜੀ ਕਿ ਛਾਪੇਮਾਰੀ ਕੀਤੀ ਜਾ ਰਹੀ ਹੈ। ਫਿਲਹਾਲ ਇਹ ਅਜੇ ਸਵਾਲ ਹੈ ਕਿ ਆਖਰਕਾਰ ਕਦੋਂ ਤੱਕ ਇਹ ਮੁਲਜ਼ਮ ਪੁਲਿਸ ਦੀ ਗ੍ਰਿਫਤ ਵਿੱਚ ਆਉਣਗੇ। ਦਰਅਸਲ ਕੱਲ੍ਹ ਦੀ ਇਹ ਪੂਰੀ ਕਤਲ ਦੀ ਵਾਰਦਾਤ ਹੈ। ਸੁਖਬੀਰ ਸਿੰਘ ਨੇ ਦਰਬਾਰਾ ਸਿੰਘ ਦਾ ਜਦੋਂ ਕਤਲ ਕਰ ਦਿੱਤਾ, ਇਹ ਵੀ ਵੱਡਾ ਖੁਲਾਸਾ ਹੋਇਆ ਹੈ ਕਿ ਆਪਣੇ ਦੋਵੇਂ ਬੇਟਿਆਂ ਦੇ ਨਾਲ ਜਿਹੜਾ ਕਿ SGPC ਦਫ਼ਤਰ ਦੇ ਵਿੱਚ ਪਹੁੰਚਦਾ ਹੈ ਤੇ ਇਸੇ ਦੌਰਾਨ ਹੀ ਸ੍ਰੀ ਸਾਹਿਬ ਦੇ ਨਾਲ ਉਸ ਦੇ ਵੱਲੋਂ ਦਰਬਾਰਾ ਸਿੰਘ ਦਾ ਕਤਲ ਕਰ ਦਿੱਤਾ ਜਾਂਦਾ ਹੈ। ਪੂਰੀ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ। ਫਿਲਹਾਲ ਇਹ ਵੱਡਾ ਸਵਾਲ ਹੈ ਕਿ ਆਖਰਕਾਰ ਇਹ ਮੁਲਜ਼ਮ ਕਦੋਂ ਪੁਲਿਸ ਦੀ ਗ੍ਰਿਫਤ ਵਿੱਚ ਆਉਣਗੇ ਤੇ ਇਹ ਵੀ ਜ਼ਰੂਰ ਜਾਂਚ ਦਾ ਵਿਸ਼ਾ ਹੈ ਕਿ ਆਖਰਕਾਰ ਇੱਥੋਂ ਤੱਕ ਕੀ ਨੌਬਤ ਆ ਗਈ, ਇੱਥੋਂ ਤੱਕ ਕਿਵੇਂ ਗੱਲ ਪਹੁੰਚ ਗਈ ਕਿ SGPC ਮੁਲਾਜ਼ਮ ਦੇ ਵੱਲੋਂ SGPC ਮੁਲਾਜ਼ਮ ਦਾ ਕਤਲ ਕਰ ਦਿੱਤਾ ਜਾਂਦਾ ਹੈ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਅਮਿਤ ਸ਼ਰਮਾ ਜੁੜੇ ਹੋਏ ਨੇ। ਅਮਿਤ, ਹੁਣ ਇਹ ਵੱਡੀ ਕਾਰਵਾਈ ਕੀਤੀ ਗਈ, ਇੱਕ ਵੱਡਾ ਖੁਲਾਸਾ ਵੀ ਹੋਇਆ ਕਿ ਮੁਲਜ਼ਮ ਆਪਣੇ ਦੋਵੇਂ ਬੇਟਿਆਂ ਦੇ ਨਾਲ ਉੱਥੇ ਪਹੁੰਚਦਾ ਹੈ। ਤਿੰਨਾਂ ਦੇ ਵੱਲੋਂ ਯਾਨੀ ਕਿ ਮਿਲ ਕੇ ਪੂਰੀ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਕੀ ਕੁਝ ਜਾਣਕਾਰੀ ਇਸ ਪੂਰੇ ਕੇਸ ਨੂੰ ਲੈ ਕੇ, ਹੁਣ ਤੱਕ ਦਾ ਕੀ ਕੁਝ ਐਕਸ਼ਨ?
ਜੀ ਪਰਮਿੰਦਰ, ਬਿਲਕੁਲ ਤੁਹਾਨੂੰ ਦੱਸਣਾ ਚਾਹਾਂਗਾ ਕਿ ਜਿਹੜਾ ਹੁਣ ਇਹ ਖੁਲਾਸਾ ਹੋਇਆ ਹੈ ਕਿ ਜਿਹੜਾ ਮੁਲਜ਼ਮ ਸੁਖਬੀਰ ਸੀ, ਉਹ ਆਪਣੇ ਦੋਵੇਂ ਪੁੱਤਰਾਂ ਦੇ ਨਾਲ SGPC ਦੇ ਕਾਰਿਆਲੇ ਦੇ ਵਿੱਚ ਪੁੱਜਿਆ ਸੀ ਅਤੇ ਇਸ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ। ਹਾਲਾਂਕਿ ਪੁਲਿਸ ਜ਼ਰੂਰ ਕਹਿ ਰਹੀ ਸੀ ਕਿ ਇਹਨਾਂ ਦੇ ਵਿੱਚ ਪੁਰਾਣਾ ਕੋਈ ਝਗੜਾ ਚੱਲ ਰਿਹਾ ਸੀ, ਲੇਕਿਨ ਉਹ ਝਗੜਾ ਦੀ ਵਜ੍ਹਾ ਵੀ ਸਾਹਮਣੇ ਆਈ ਹੈ, ਜਿਹੜੀ ਕਿ ਮ੍ਰਿਤਕ ਦਰਬਾਰਾ ਸਿੰਘ ਹੈ, ਉਸ ਦੀ ਪਤਨੀ ਵੱਲੋਂ ਜਿਹੜੀ ਸ਼ਿਕਾਇਤ ਦਿੱਤੀ ਗਈ ਹੈ, ਉਸ ਦੇ ਵਿੱਚ ਸਾਫ਼ ਤੌਰ ਤੇ ਲਿਖਿਆ ਗਿਆ ਹੈ ਕਿ ਜਿਹੜਾ ਸੁਖਬੀਰ ਸਿੰਘ ਹੈ, ਜਿਹੜਾ ਆਰੋਪੀ ਸੀ, ਉਸ ਦੀ ਬੇਟੀ ਘਰੋਂ ਭੱਜੀ ਸੀ ਤੇ ਉਹ ਉਸ ਦਾ ਜਿਹੜਾ ਆਰੋਪੀ ਉਸ ਨੂੰ ਦਰਬਾਰਾ ਸਿੰਘ ਨੂੰ ਮੰਨਦਾ ਸੀ, ਜਿਸ ਨੂੰ ਲੈ ਕੇ ਇਹਨਾਂ ਦੇ ਵਿੱਚ ਪਹਿਲਾਂ ਵੀ ਕਈ ਵਾਰੀ ਝਗੜਾ ਹੋਇਆ ਸੀ। ਹਾਲਾਂਕਿ ਇਹ ਝਗੜਾ ਇਸ ਕਤਲ ਤੱਕ ਦੀ ਵਾਰਦਾਤ ਤੱਕ ਪਹੁੰਚ ਜਾਏਗਾ, ਇਹ ਕਿਸੇ ਨੇ ਵੀ ਨਹੀਂ ਸੋਚਿਆ ਸੀ। ਉਹਨਾਂ ਨੇ ਪਹਿਲਾਂ ਵੀ ਇਸ ਘਟਨਾ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ, ਲੇਕਿਨ ਪਰਮਿੰਦਰ ਜੀ, ਅਸੀਂ ਸਾਰੀ ਘਟਨਾ ਨੂੰ ਵੇਖੀਏ ਤੇ ਸਾਫ਼ ਤੌਰ ਤੇ ਲੱਗ ਰਿਹਾ ਕਿ ਇਹ ਇੱਕ ਸੋਚੀ ਸਮਝੀ ਸਾਜ਼ਿਸ਼ ਜ਼ਰੂਰ ਹੋ ਸਕਦੀ ਹੈ, ਕਿਉਂਕਿ ਉਹਨਾਂ ਨੂੰ ਪਹਿਲਾਂ ਵੀ ਇਹਨਾਂ ਨੇ ਇਸ ਘਟਨਾ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਗਈ, ਲੇਕਿਨ ਉਹ ਉਸ ਸਿਰੇ ਤੱਕ ਨਹੀਂ ਪੁੱਜਿਆ, ਲੇਕਿਨ ਹੁਣ ਜਦੋਂ ਉਹਨਾਂ ਨੂੰ ਸਮਾਂ ਨਹੀਂ ਮਿਲਿਆ ਤੇ ਉਹ ਅੰਤ ਦੇ ਵਿੱਚ SGPC ਕਾਰਿਆਲੇ ਦੇ ਵਿੱਚ ਹੀ ਪੁੱਜੇ ਆਪਣੇ ਬੱਚਿਆਂ ਦੇ ਨਾਲ ਤੇ ਉੱਥੇ ਹੀ ਸ੍ਰੀ ਸਾਹਿਬ ਦੇ ਨਾਲ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ। ਹਾਲਾਂਕਿ ਇਸ ਮਾਮਲੇ ਦੇ ਵਿੱਚ ਹਾਲੇ ਤਿੰਨੇ ਜਿਹੜੇ ਆਰੋਪੀ ਹੈ, ਸੁਖਬੀਰ ਸਿੰਘ ਹੈ, ਉਸਦੇ ਦੋਵੇਂ ਬੱਚੇ ਹੈ, ਤਿੰਨੋਂ ਆਰੋਪੀ ਹਲੇ ਪੁਲਿਸ ਦੀ ਗ੍ਰਿਫਤ ਤੋਂ ਦੂਰ ਹੈ ਤੇ ਪੁਲਿਸ ਇਸ ਦੇ ਲਈ ਲਗਾਤਾਰ ਛਾਪੇਮਾਰੀ ਜ਼ਰੂਰ ਕਰਦੀ ਪਈ ਹੈ। ਹਾਲਾਂਕਿ ਇਸ ਦੇ ਵਿੱਚ ਹੋਰ ਵੀ ਖੁਲਾਸੇ ਹੋਣ ਦੀ ਸੰਭਾਵਨਾ ਹੈ, ਲੇਕਿਨ ਪੁਲਿਸ ਦਾ ਸਭ ਤੋਂ ਪਹਿਲਾ ਕੰਮ ਹੈ ਕਿ ਆਰੋਪੀਆਂ ਦੀ ਗ੍ਰਿਫਤ ਤੱਕ ਪੁੱਜਣਾ। ਸੋ ਪੁਲਿਸ ਦਾ ਜ਼ਰੂਰ ਕਹਿਣਾ ਹੈ ਕਿ ਜਲਦੀ ਆਰੋਪੀ ਪੁਲਿਸ ਦੀ ਗ੍ਰਿਫਤ ਵਿੱਚ ਆਉਣਗੇ। ਜੀ ਪਰਮਿੰਦਰ।
ਅਮਿਤ, ਨਾਲ ਇਹ ਵੀ ਜ਼ਰੂਰ ਸਵਾਲ ਬਣਦਾ ਹੈ, ਕਿਉਂਕਿ ਜੋ ਦੱਸਿਆ ਜਾ ਰਿਹਾ ਹੈ ਕਿ ਮੁਲਜ਼ਮ ਸੁਖਬੀਰ ਵੀ ਜਿਹੜਾ ਕਿ ਸ਼੍ਰੋਮਣੀ ਕਮੇਟੀ ਦਾ ਹੀ ਮੁਲਾਜ਼ਮ ਹੈ, ਤੇ ਇਹ ਵੀ ਜ਼ਰੂਰ ਜਾਣਕਾਰੀ ਦਿਓ ਕਿ ਸ਼੍ਰੋਮਣੀ ਕਮੇਟੀ ਦਾ ਮੁਲਾਜ਼ਮ ਹੁੰਦਿਆਂ ਆਖਰਕਾਰ ਉਸ ਦੀ ਤਾਇਨਾਤੀ ਕਿੱਥੇ ਸੀ? ਤੇ ਇਹ ਵੀ ਜ਼ਰੂਰ ਸਵਾਲ ਬਣਦਾ ਕਿ ਜੇਕਰ ਉਸ ਦੇ ਦੋ ਬੇਟੇ, ਦੋ ਪੁੱਤਰ ਉਸ ਦੇ ਨਾਲ ਸਨ, ਤਾਂ ਜਦੋਂ ਅਸੀਂ ਸ਼੍ਰੋਮਣੀ ਕਮੇਟੀ ਵਾਲੇ ਦੇ ਦਫ਼ਤਰ ਵਾਲੀ ਇਮਾਰਤ ਜਾਂਦੇ ਹਾਂ, ਉੱਥੇ ਮੁੱਖ ਗੇਟ ਹੈ, ਉੱਥੇ ਜਿਹੜੇ ਕਿ ਸੇਵਾਦਾਰ ਵੀ ਹੁੰਦੇ ਨੇ, ਜੇਕਰ ਕੋਈ ਜਾਂਦਾ ਤਾਂ ਉੱਥੇ ਪੁੱਛਿਆ ਵੀ ਜਾਂਦਾ ਹੈ, ਤਾਂ ਕੀ ਅਜਿਹਾ ਸੇਵਾਦਾਰ ਨੂੰ ਕਿਸੇ ਨੂੰ ਕੋਈ ਸ਼ੱਕ ਨਹੀਂ ਹੋਇਆ ਜਾਂ ਇਸ ਦੌਰਾਨ ਕੋਈ ਪੁੱਛਗਿੱਛ ਨਹੀਂ ਕੀਤੀ ਗਈ?
ਪਰਮਿੰਦਰ, ਬਿਲਕੁਲ ਸ਼੍ਰੋਮਣੀ ਕਮੇਟੀ ਦਾ ਮੈਂਬਰ ਹੋਣ ਦੀ ਵਜ੍ਹਾ ਨਾਲ, ਕਿਉਂਕਿ ਸੁਖਬੀਰ ਦੇ ਦੋਵੇਂ ਬੱਚੇ ਉਸ ਦੇ ਨਾਲ ਸੀ, ਇਸ ਲਈ ਜ਼ਾਹਿਰ ਤੌਰ ਤੇ ਜਿਹੜੇ ਸੇਵਾਦਾਰ ਉੱਥੇ ਖੜੇ ਹੁੰਦੇ ਆ, ਇੱਕ ਮੈਂਬਰ ਦੇ ਬੱਚਿਆਂ ਤੋਂ ਨਹੀਂ ਪੁੱਛਗਿੱਛ ਕਰਨਗੇ ਕਿ ਉਹ ਇੱਥੇ ਕਿਉਂ ਆਇਆ। ਦੂਸਰੀ ਗੱਲ ਕਿ ਜਿਹੜੇ ਸੁਖਬੀਰ ਸਿੰਘ ਹੈ, ਵੈਸੇ ਉਹ ਜਿਹੜਾ ਜਲਾਲਪੁਰ ਦਾ ਅੰਮ੍ਰਿਤਸਰ ਦਾ ਰਹਿਣ ਵਾਲਾ, ਲੇਕਿਨ ਹੁਣ ਉਹ ਕੁਆਟਰਾਂ ਦੇ ਵਿੱਚ ਸ਼ਿਫਟ ਹੋਇਆ ਸੀ ਤੇ ਜਿਹੜਾ ਦਰਬਾਰਾ ਸਿੰਘ ਕੁਆਟਰਾਂ, ਸੋਰੀ, ਦਰਬਾਰਾ ਸਿੰਘ ਕੁਆਟਰਾਂ ਦੇ ਵਿੱਚ ਸ਼ਿਫਟ ਹੋਇਆ ਸੀ। ਤੇ ਨਾਲ ਤੁਹਾਨੂੰ ਇਹ ਵੀ ਦੱਸ ਦਈਏ ਕਿ ਅਕਤੂਬਰ 31 ਤਰੀਕ ਨੂੰ ਦਰਬਾਰਾ ਸਿੰਘ ਰਿਟਾਇਰ ਹੋਣ ਵਾਲਾ ਸੀ, ਮਤਲਬ ਉਹਨੇ ਉਸ ਦੀ ਸਰਵਿਸ ਪੂਰੀ ਸ਼੍ਰੋਮਣੀ ਕਮੇਟੀ ਦੇ ਵਿੱਚ ਉਸ ਦੀ ਸਰਵਿਸ ਪੂਰੀ ਹੋ ਚੁੱਕੀ ਸੀ। ਲੇਕਿਨ ਹਾਲਾਂਕਿ ਸੁਖਬੀਰ ਸਿੰਘ ਜਿਹੜਾ ਆਰੋਪੀ ਹੈ, ਉਸ ਦੀ ਹਲੇ 12 ਤੋਂ 13 ਸਾਲ ਸਰਵਿਸ ਜ਼ਰੂਰ ਬਾਕੀ ਸੀ। ਲੇਕਿਨ ਇਸ ਘਟਨਾ ਨੂੰ ਅੰਜਾਮ ਦੇਣ ਤੋਂ ਪਹਿਲਾਂ ਜਿਵੇਂ ਕਿ ਪੁਲਿਸ ਅਤੇ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਨੇ ਜ਼ਰੂਰ ਦੱਸਿਆ ਕਿ ਇਹਨਾਂ ਦੇ ਵਿੱਚ ਪੁਰਾਣਾ ਕੋਈ ਘਰੇਲੂ ਝਗੜਾ ਜ਼ਰੂਰ ਚੱਲ ਰਿਹਾ ਸੀ ਤੇ ਜ਼ਾਹਿਰ ਤੌਰ ਤੇ ਉਹ ਜਿਹੜਾ ਘਰੇਲੂ ਝਗੜਾ ਚੱਲ ਰਿਹਾ ਸੀ, ਉਸ ਦੀ ਪਹਿਲਾਂ ਵੀ ਇਹਨਾਂ ਦੇ ਵਿੱਚ ਕਈ ਵਾਰੀ ਇਸੇ ਮਾਮਲੇ ਨੂੰ ਲੈ ਕੇ ਝਗੜਾ ਹੋ ਚੁੱਕਿਆ ਸੀ, ਕਿਉਂਕਿ ਉਹ ਉਸ ਨੂੰ ਆਰੋਪੀ ਮੰਨਦਾ ਸੀ ਦਰਬਾਰਾ ਸਿੰਘ ਨੂੰ। ਸੋ ਅੰਤ ਦੇ ਵਿੱਚ ਉਸਨੇ ਇਸ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਤੇ ਉਸਦੇ ਬੇਟਿਆਂ ਦੇ ਮਨ ਦੇ ਵਿੱਚ ਵੀ ਇਸ ਗੱਲ ਦਾ ਰੋਸ ਸੀ, ਕਿਉਂਕਿ ਜਦੋਂ ਉਹਨਾਂ ਦੀ ਘਰ ਦੀ ਧੀ ਜਦੋਂ ਭੱਜੀ ਹੈ ਤੇ ਉਹ ਇਸ ਗੱਲ ਦੇ ਵਿੱਚ ਦੋਸ਼ੀ ਜ਼ਰੂਰ ਦਰਬਾਰਾ ਸਿੰਘ ਨੂੰ ਮੰਨਦੇ ਸੀ। ਸੋ ਇਸ ਵਾਰਦਾਤ ਨੂੰ ਅੰਜਾਮ ਦੇਣ ਲਈ ਉਹਨਾਂ ਦੀ ਇੱਕ ਪਲੈਨਿੰਗ ਕੀਤੀ ਗਈ ਤੇ ਅੰਤ ਦੇ ਵਿੱਚ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜਾ ਕਿ SGPC ਕਾਰਿਆਲਿਆ ਹੈ, ਉੱਥੇ ਪੁੱਜੇ ਤੇ ਇਸ ਘਟਨਾ ਨੂੰ ਉਹਨਾਂ ਨੇ ਅੰਜਾਮ ਦਿੱਤਾ ਤਿੰਨਾਂ ਨੇ। ਜੀ ਪਰਮਿੰਦਰ।
ਠੀਕ ਹੈ ਅਮਿਤ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਦਰਅਸਲ SGPC ਦਫ਼ਤਰ ਦੇ ਵਿੱਚ ਹੋਏ ਕਤਲ ਦੇ ਵਿੱਚ ਪੁਲਿਸ ਦੇ ਵੱਲੋਂ ਵੱਡਾ ਐਕਸ਼ਨ ਕੀਤਾ ਗਿਆ ਹੈ। ਮੁਲਜ਼ਮ ਸੁਖਬੀਰ ਦੇ ਦੋਵੇਂ ਬੇਟਿਆਂ ਦੇ ਖਿਲਾਫ ਕੇਸ ਦਰਜ ਕਰ ਲਿਆ ਗਿਆ। ਅਰਸ਼ ਅਤੇ ਸਾਜਨ ਤੇ ਵੀ ਪੁਲਿਸ ਨੇ FIR ਦਰਜ ਕੀਤੀ ਹੈ। ਵੱਡਾ ਖੁਲਾਸਾ ਹੈ ਕਿ ਆਪਣੇ ਦੋਵੇਂ ਪੁੱਤਰਾਂ ਦੇ ਨਾਲ ਹੀ ਸੁਖਬੀਰ ਜੋ ਕਿ ਕਤਲ ਕਰਨ ਦੇ ਲਈ ਪਹੁੰਚਿਆ ਸੀਗਾ, ਆਪਣੇ ਦੋਵੇਂ ਪੁੱਤਰਾਂ ਦੇ ਨਾਲ ਮਿਲ ਕੇ ਉਸ ਦੇ ਵੱਲੋਂ ਇਹ ਪੂਰੀ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ। ਇਹਨੂੰ ਸ੍ਰੀ ਸਾਹਿਬ ਦੇ ਨਾਲ ਵਾਰ ਕਰਕੇ ਦਰਬਾਰਾ ਸਿੰਘ ਦਾ ਕਤਲ ਕਰ ਦਿੱਤਾ ਜਾਂਦਾ ਹੈ। ਫਿਲਹਾਲ ਇਹ ਤਿੰਨੇ ਮੁਲਜ਼ਮ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਨੇ। ਵੱਡਾ ਸਵਾਲ ਹੈ ਕਿ ਆਖਰਕਾਰ ਕਦੋਂ ਪੁਲਿਸ ਦੇ ਸ਼ਿਕੰਜੇ ਵਿੱਚ ਆਉਣਗੇ।